ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੂਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, ਸੀਪੀਯੂ, ਸਪੀਕਰ, ਸਾਡੀ ਐਲਈਡੀ ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ ਪੁਲਿਸ ਨੂੰ ਕੰਪਲੇਨ ਤਾਂ ਉਸੇ ਵੇਲੇ ਐਫ ਆਈ ਆਰ ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ ਪੁਲਿਸ ਕੀ ਕਰਦੀ ਆ, ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ। ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੂਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, ਸੀਪੀਯੂ, ਸਪੀਕਰ, ਸਾਡੀ ਐਲਈਡੀ ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ ਪੁਲਿਸ ਨੂੰ ਕੰਪਲੇਨ ਤਾਂ ਉਸੇ ਵੇਲੇ ਐਫ ਆਈ ਆਰ ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ ਪੁਲਿਸ ਕੀ ਕਰਦੀ ਆ, ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ। ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੂਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, ਸੀਪੀਯੂ, ਸਪੀਕਰ, ਸਾਡੀ ਐਲਈਡੀ ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ ਪੁਲਿਸ ਨੂੰ ਕੰਪਲੇਨ ਤਾਂ ਉਸੇ ਵੇਲੇ ਐਫ ਆਈ ਆਰ ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ ਪੁਲਿਸ ਕੀ ਕਰਦੀ ਆ, ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ।